ਨਫ਼ਰਤ ਨਫ਼ਰਤ ਛੋਟਾ ਜਿਹਾ ਸ਼ਬਦ ਹੈ, ਪਰ ਜਿਹਨੂੰ ਤੁਸੀਂ ਨਫ਼ਰਤ ਕਰਦੇ ਹੋ ਉਹਦੀ ਜ਼ਿੰਦਗੀ ਤਾਂ ਤੁਸੀਂ ਤਬਾਹ ਕਰਦੇ ਹੋ ਤੇ ਆਪਦੀ ਵੀ ਕਰਦੇ ਹੋ। ਨਫ਼ਰਤ ਦੇ ਨਾਲ ਕਿਤੇ ਵੀ ਕਿਸੇ ਰਿਸ਼ਤੇ ਦਾ ਭਲਾ ਨਹੀਂ ਹੋਇਆ। ਤੁਸੀਂ ਕਰੀ ਚਲੋ, ਤੁਸੀਂ ਹਰ ਟਾਈਮ ਉਹਨੇ ਤੁਹਾਡਾ ਚੰਗਾ ਵੀ ਕਰਤਾ ਤਾਂ ਤੁਸੀਂ ਉਹਦੀ ਕੁਛ ਬੁਰਾਈ ਦੇਖੋਗੇ, ਉਹ 'ਚ ਕੁਛ ਨਾ ਕੁਛ ਕਾਣ ਮੀਨ ਲੱਭੋਗੇ, ਉਹਦੇ ਵਿੱਚ ਹਰ ਟਾਈਮ ਕੁਛ ਨਾ ਕੁਛ ਮੀਨ ਮੇਖ ਲੱਭੋਗੇ, ਜੇ ਉਹਨੇ ਤੁਹਾਡਾ ਭਲਾ ਵੀ ਕਰਤਾ। ਇਹ ਤੁਹਾਡੇ ਮਨ 'ਚ ਪਲ ਰਹੀ ਨਫ਼ਰਤ ਹੈ ਜੋ ਉਹਦਾ ਚੰਗਾ ਵੀ ਨਹੀਂ ਦੇਖਣ ਦਿੰਦੀ, ਉਹਦਾ ਚੰਗਾ ਕੀਤਾ ਹੋਇਆ ਵੀ ਨਹੀਂ ਦੇਖਣ ਦਿੰਦੀ। ਮੈਂ ਕਈ ਰਿਸ਼ਤੇ ਦੇਖੇ ਨੇ ਆਪਦੇ ਰਿਸ਼ਤਿਆਂ 'ਚ, ਬਹੁਤ ਮੇਰੇ ਪਰਸਨਲ ਰਿਸ਼ਤੇ ਨੇ, ਜਿਹੜੇ ਪਰਿਵਾਰਕ ਰਿਸ਼ਤੇ ਨੇ ਜਾਂ ਹੋਰ ਰਿਸ਼ਤੇ ਨੇ, ਉਹਨਾਂ ਲਈ ਮੈਂ ਕੁਛ ਵੀ ਕਰ ਦਿਆਂ, ਮੈਂ ਜਾਨ ਵੀ ਵਾਰ ਦਿਆਂ, ਪਰ ਉਹਨਾਂ ਦੇ ਇੱਕ ਆਈਡੀਆ ਬਣ ਚੁੱਕਾ, ਉਹਨਾਂ ਨੇ ਮੇਰੇ ਨਾਲ ਨਫ਼ਰਤ ਕਰਨੀ ਹੈ। ਮੇਰੇ ਮਤਲਬ ਕਿ ਚੰਗੇ ਕੰਮ ਨੂੰ ਵੀ ਉਹਨਾਂ ਨੇ ਮਾੜਾ ਕਹਿ ਦੇਣਾ, ਉਹਨਾਂ ਨੇ ਕਹਿ ਦੇਣਾ ਨਾ ਜੀ ਇਹ ਤਾਂ ਉਹ ਤੋਂ ਗਲਤ ਹੋ ਗਿਆ, ਚਾਹੇ ਮੈਂ ਠੀਕ ਵੀ ਕੀਤਾ ਹੋਵੇ। ਅਤੇ ਸੋ ਮੈਂ ਇਸ ਚੀਜ਼ ਨੂੰ, ਨਫ਼ਰਤ ਨੂੰ ਰਿਸ਼ਤਿਆਂ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਮੰਨਦਾ। ਨਹੀਂ, ਅੱਜ ਦੁਨੀਆ ਸਵਰਗ ਹੋ ਜੇ, ਪਰ ਸਵਰ ਦੁਨੀਆ ਨਰਕ ਕਿਉਂ ਹੈ? ਅਸੀਂ ਕਹਿੰਦੇ ਕਲਯੁੱਗ ਹੈ, ਕਲਯੁੱਗ ਇਸੇ ਕਰਕੇ ਹੈ, ਅਸੀਂ ਰਿਸ਼ਤਿਆਂ 'ਚ ਨਫ਼ਰਤ ਪਾ ਜ਼ਿਆਦਾ ਪਾਲ ਬੈਠੇ ਹਾਂ। ਅਸੀਂ ਜਿਹਨੂੰ ਜਿਹਦੇ ਪੈਰ ਤਲਵੇ ਚੱਟਦੇ ਹਾਂ, ਜਿਹਦੇ ਪੈਰ ਚੱਟਦੇ ਹਾਂ, ਉਹਦੇ ਪੈਰ ਚੱਟਦੇ ਹਾਂ। ਉਹ ਸਾਡਾ ਜੇ ਕੱਖ ਨਾ ਕਰੇ, ਅਸੀਂ ਕਹਾਂਗੇ ਬੜਾ ਵਧੀਆ ਮਹਾਨ ਬੰਦਾ ਜੀ, ਇਹਨੇ ਤਾਂ ਐਂ ਕਰਤਾ ਜੀ ਮੇਰੇ ਲਈ, ਉਹਨੇ ਉਹ ਕਰਤਾ। ਜਿਹਨੂੰ ਅਸੀਂ ਨਫ਼ਰਤ ਕਰਦੇ ਹਾਂ ਉਹ ਸਾਡੇ ਲਈ ਜਾਨ ਵੀ ਵਾਰ ਦੇ। ਅਸੀਂ ਕਹਾਂਗੇ ਜੀ ਨਹੀਂ, ਇਹਨੇ ਕੀ ਕੀਤਾ ਜੀ, ਇਹ ਤਾਂ ਸਾਡੀ ਕਿਸਮਤ ਦਾ ਸੀ ਹੋ ਗਿਆ। ਇਹ ਸਾਡੀ ਜਿਹੜੀ ਨਫ਼ਰਤ ਹੈ ਦੋਸਤੋ, ਸਾਨੂੰ ਅਸੀਂ ਬੜੇ ਧਾਰਮਿਕ ਬਣਦੇ ਵੀ ਅਸੀਂ ਯਾਰ ਰੱਬ ਨੂੰ ਪਾਲਾਂਗੇ। ਜਾਂ ਜਿਹੜਾ ਬੰਦੇ ਦੇ ਮਨ ਦੇ ਵਿੱਚ ਨਫ਼ਰਤ ਹੈ ਉਹ ਕਿਤੇ ਰੱਬ ਨੂੰ ਨਹੀਂ ਪਾ ਸਕਦਾ, ਕਿਤੇ ਉਹ ਕਿਸੇ ਚੀਜ਼ ਨੂੰ ਮਤਲਬ ਕਿ ਸਫਲਤਾ ਨਾਲ ਨਹੀਂ ਪਾ ਸਕਦਾ, ਕਿਉਂਕਿ ਉਹਦੇ 'ਚ ਮਨ 'ਚ ਨਫ਼ਰਤ ਹੀ, ਦੁਰਯੋਧਨ ਵਾਂਗੂ ਇੱਕ ਨਫ਼ਰਤ ਨਫ਼ਰਤ ਪਲ ਰਹੀ ਹੈ। ਉਹਨੇ।